ਸਤ ਸ੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਸ਼ੇਰ-ਏ-ਪੰਜਾਬ ਨਿਊਜ਼ ਚੈਨਲ ਨਵੀਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਟੂਰਿਸਟ ਦੇ ਨਾਲ ਲੁੱਟ ਹੋਈ ਹੈ ਦੱਸਿਆ ਕਿ ਦਿਨ ਦਿਹਾੜੇ ਲਾਰਮਸੜ ਇਲਾਕੇ ਦੇ ਵਿੱਚ ਦਿੱਲੀ ਤੋਂ ਆਏ ਇੱਕ ਟੂਰਿਸਟ ਦੇ ਨਾਲ ਵੱਡੀ ਲੁੱਟੇ ਦੀ ਵਾਰਦਾਤ ਨੂੰ ਅਜਾਣ ਦਿੱਤਾ ਹੈ ਦੱਸਿਆ ਕਿ ਇੱਕ ਔਰਤ ਜੋ ਕਿ ਆਪਣੇ ਬੱਚੇ ਦੇ ਨਾਲ ਜਾ ਰਹੀ ਹੁੰਦੀ ਹੈ ਤਾਂ ਪਿੱਛੋਂ ਦੋ ਬਾਈਕ ਸਵਾਰ ਆਉਂਦੇ ਨੇ ਤਾਂ ਉਸਦੇ ਕੋਲੋਂ ਪਰਸ ਖੋ ਕੇ ਫਰਾਰ ਹੋ ਜਾਂਦੇ ਨੇ ਤਾਂ ਇਸ ਮਾਮਲੇ 'ਚ ਕਾਫੀ ਗੁੱਸੇ ਦੇ ਵਿੱਚ ਟੂਰਿਸਟ ਵੀ ਦਿਖਾਈ ਦਿੱਤੇ ਨੇ ਤੇ ਕੀ ਕੁਝ ਕਹਿ ਰਹੇ ਨੇ ਆਓ ਤੁਹਾਨੂੰ ਵੀ ਦੱਸਦੇ ਹਾਂ ਸ਼ੋਭita ਮੇਰਾ ਨਾਮ ਕੀ ਗੱਲ ਹੋਈ ਇੱਥੇ ਵੱਡੇ ਭਾਜੀ ਇੱਧਰੋਂ ਮੈਂ ਆਉਂਨੇ ਸੀ ਵਾਪਸੀ ਮਤਲਬ ਕਿ ਸਮਾਨ ਵਾਪਸ ਦੇਣ ਜਾਣਾ ਸੀ ਤੇ ਮੈਂ ਉਹਨਾਂ ਦਾ ਇੱਧਰੋਂ ਕਾਨੇ ਤੋਂ ਨਿਕਲੀ ਸੀ ਇੱਕ ਲੇਡੀ ਸੇ ਬੱਚੇ ਦੇ ਨਾਲ ਇਸ ਮੇ ਉਹ ਕਿਤੇ ਨਾ ਇਹਨਾਂ ਨੂੰ ਕਿ ਕਿ ਕਹਿੰਦੇ ਬੱਚੇ ਨੂੰ ਫੜ ਕੇ ਅੰਦਰ ਨੂੰ ਵੜਨ ਦੇ ਸਪਰਸ ਪਿੱਛੇ ਨੂੰ ਸੀ ਉਹਨੇ ਕੀ ਕੀਤਾ ਮੁੰਡਾ ਆਇਆ ਦੋ ਬਾਈਕ ਤੇ ਸੀ ਠੀਕ ਹੈ ਬਾਈਕ ਕੋ ਆਏ ਉਹ ਸਿੱਧਾ ਬਾਈਕ ਦਾ ਝਟਕਾ ਮਾਰਿਆ ਇਹਨਾਂ ਨੂੰ ਲੇਡੀਜ਼ ਨੂੰ ਸੋਰ ਦਿੱਤਾ ਥੱਲੇ ਲੇਡੀਜ਼ ਥੱਲੇ ਡੇਗੀ ਪਰਸਾ ਤੇ ਖੜਿਆ ਤੇ ਮੈਂ ਦੇਖਿਆ ਕਿ ਫੋਨ ਦੇ ਪੇ ਸੀ ਤੇ ਮੈਂ ਨਾਲ ਹੀ ਗੱਡੀ ਲਾ ਲਈ ਗੱਡੀ ਲਾਈ ਤੇ ਮੈਂ ਅੱਗੇ ਸੋਰਤੀ ਗੱਡੀ ਭਾਗ ਚਲ ਫਾੜ ਲੈ ਨੇ ਸਾਰੇ ਜਨੇ ਵਾਦਾ ਹੋ ਜਾਏਗਾ ਕੋਈ ਵੈਪਨ ਸੀ ਇੱਕ ਅੱਛਾ ਇੱਕ ਪਿਸਟਲ ਸੀ ਦੋਨੋਂ ਮੁੰਡਾ ਕੋਲ ਸੀ ਦੋ ਮੁੰਡੇ ਸੀ ਅੱਛਾ ਕਹਿੰਦੇ ਸੀ ਆ ਮੋਟਰਸਾਈਕਲ ਤੇ ਸੀ ਨੰਬਰ ਨੋਟ ਕੀਤਾ ਨੰਬਰ ਨਹੀਂ ਨੋਟ ਕੀਤਾ ਨੰਬਰ ਹੀ ਪੇਟਾ ਨਹੀਂ ਸੀ ਰੈੱਡ ਕਲਰ ਦਾ ਰੈੱਡ ਕਲਰ ਇਹ ਕਿੰਨੇ ਵਜੇ ਦਾ ਬਾਤ ਹੈ ਇਹ ਹੋ ਗਏ 10 15 20 ਮਿੰਟ ਹੋਏ ਹੋਣੇ ਠੀਕ ਹੈ ਓਕੇ ਭਾਈ ਤੋਂ ਦੂਜੇ ਤੀਜੇ ਦਿਨ ਤੁਹਾਡਾ ਕੋਈ ਗਵਰਨਰ ਕੋ ਸੀਐਮ ਆਇਆ ਰਹਿੰਦਾ ਵਾ ਬਲਾਓ ਆਪਣੇ ਸੀਪੀ ਸਾਹਿਬ ਨੂੰ ਸਾਰਿਆਂ ਨੂੰ ਇੱਥੇ ਸਰ ਕੀ ਨਾਮ ਹੈ ਕੀ ਕਰੀਏ ਉਹ ਯਾਰ ਨਾਮ ਨੂੰ ਛੱਡੋ ਅਸੀਂ ਇੱਕ ਆਮ ਨਾਗਰਿਕਾਂ ਚਾਹੇ ਮੈਂ ਪਾਰਟੀ ਨਾਲ ਕਰ ਪਰ ਇੱਕ ਗੱਲ ਕਿ ਐਦਾਂ ਸ਼ਰਿਆਮ ਤੁਸੀਂ ਬੰਦੂਕਾ ਕੱਢੋਗੇ ਇਹ ਅਮਰ ਪੰਜਾਬ ਇਹ ਅਮਰitsar ਸ਼ਿਫਤੀ ਦਾ ਘਰ ਇੱਕ ਵਾਰ ਪੁੱਲ ਕੀ ਗੱਲ ਦੱਸੋ ਮੇਰੀ ਇਹ ਇਹ ਪਰਿਵਾਰ ਜੀ ਇੱਥੇ ਕੋਹਾਨਾ ਦੇ ਲੰਚ ਕਰ ਲੰਚ ਕਰ ਰਹੇ ਸੀ ਪੂੜੀਆਂ ਖਾ ਕੇ ਬਾਹਰ ਨਿਕਲੇ ਆਵਾ ਤਾਂ ਆਪਣੇ ਗੱਡੀ 'ਚ ਬੈਠਣ ਲੱਗੇ ਸਾਹਮਣੇ ਆ ਲੱਗੀ ਗੱਡੀ ਖੜੀ ਆ ਇਹ 'ਚ ਵੇਟਣ ਲੱਗੇ ਤਾਂ ਉਹਨੇ ਹੱਥ ਪਾਇਆ ਇਹ ਪਿੱਛੇ ਭੱਜੇ ਉਹ ਅੱਗੇ ਇੱਥੇ ਟਕਰਾਇਆ ਵਾ ਤੋਂ ਨੇ ਨਾਲ ਹੀ ਇਹਨਾਂ ਨੂੰ ਫੜਦੇ ਵੇਲੇ ਬੰਦੂਕਰ ਤੀ ਵੈਪਨ ਵੀ ਵੈਪਨ ਨਾਲ ਕੱਢਤਾ ਜੀ ਸ਼ਰੀਆਮ ਸਾਰੇ ਆ ਪੁੱਛੋ ਸਾਰੇ ਬੰਦੇ ਇੱਥੇ ਮਲਕੀ ਨੇ ਕਿਹਾ ਕਿ ਇੰਨੀ ਪਰ ਇਹ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਅਗਰ ਲਾਰੈਂਸ ਰੋਡ ਦੇ ਵਿੱਚ ਇਹ ਹਾਲ ਆ ਤਾਂ ਬਾਕੀ ਜਗ੍ਹਾ ਦੇ ਵਿੱਚ ਕੀ ਹੋਏਗਾ ਇਹ ਕਹਿੰਦੇ ਅਸੀਂ ਸਾਡਾ ਸ਼ਹਿਰ ਬੜਾ ਵਧੀਆ ਵਾ ਇਹ ਕਹਿੰਦੇ ਆ ਜੀ ਇਹ ਬਾਹਰੋਂ ਟੂਰਿਸਟ ਆਏ ਇਦਾਂ ਤੁਹਾਨੂੰ ਕੀ ਲੱਗਦਾ ਹੋ ਟੂਰਿਸਟ ਕਿਹਦਾ ਆਏਗਾ ਜੀ ਲੱਖਾਂ ਰੁਪਏ ਦਾ ਸਮਾਨ ਚਲਾ ਗਿਆ ਉਹਨਾਂ ਦੇ ਵਿਚਾਰਿਆਂ ਦਾ ਉਹਨਾਂ ਦੀ ਹੁਣੇ ਫਲਾਈਟ ਆ ਜਾਂਦੀ ਔਰ ਦੇਖੋ ਗੱਡੀਆਂ ਏਅਰਪੋਰਟ ਚਲੀਆਂ ਉਹ ਵੇਖੋ ਉਹ ਦੇਖੋ ਘਮਾਉਣਾ ਟੋਹ ਵਾਲੇ ਬੰਦੇ ਘੁੰਮਣਦੇ ਆ ਇਹ ਕੀ ਕਰਨ ਦੇ ਇੱਥੇ ਹੈ ਇਹ ਪ੍ਰਸ਼ਾਸਨ ਦੀ ਨਲਕੀ ਸਮਝਦੇ ਤੁਸੀਂ ਵੀਰ ਜੀ ਪ੍ਰਸ਼ਾਸਨ ਇਹ ਪ੍ਰਸ਼ਾਸਨ ਭਗਵਾਨ ਜੀ ਨੂੰ ਡੁੱਬ ਮਰਨਾ ਚਾਹੀਦਾ ਸਵੇਰੇ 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 ਆ ਦੁਪਹਿਰ ਦਾ ਟਾਈਮ ਆ ਦੱਸੋ ਕਿ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕੀ ਪੋਜੀਸ਼ਨ ਆ ਤੁਹਾਡੀ ਇਹ ਸ਼ਹਿਰਾਂ ਅੰਮ੍ਰਿਤਸਰ ਸਿਫਤੀ ਦਾ ਘਰ ਸ਼੍ਰੀ ਆਮ ਗੁੰਡਾਗਰਦੀ ਲਾਂਡਰ ਆਰਡਰ ਦੀ ਧਜੀਆਂ ਉੱਡੀਆਂ ਪਈਆਂ ਤੁਹਾਡੀਆਂ

तो तरफ गन घुमाई और वो भाग कितने कितने लोग थे बाइक बाइक पे पे वो दो लड़के थे तो क्या नाम आपकी रीटा, रीटा क्या, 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 तो बस निकलने लगे थे वापस जा रहे थे आए थे वो लोग डेही से आए थे मैं तो अमृत तो आपके डॉक्यूमेंट्स था कैश था बहुत कुछ था परस में ਕੋ ਸੀਸੀਟੀਵੀ ਕਰਾਇਆ ਗਿਆ ਸੀ ਹਾਂ ਸੰਦੂਸ ਹੋਟਲ ਮੈਂ ਆਈ ਬਾਕੀ ਤਾਂ ਕੋਈ ਅਧਿਕਾਰੀ ਇੱਥੇ ਪਹੁੰਚੇ ਅਭੀ ਤੱਕ ਕੁਝ ਆਏ ਆ ਵੀ ਹੈ ਪਰ ਅਭੀ ਸ਼ੇਰ ਪੰਜਾਬ ਨਿਊ ਚੈਨਲ ਨੂੰ ਲਾਈਕ ਸ਼ੇਅਰ ਅਤੇ ਕਮੈਂਟ ਕਰਦੇ ਰਹੋ ਤਾਂ ਜੋ ਕਿ ਸਮੇਂ-ਸਮੇਂ ਸੇਰੇ ਤੁਹਾਨੂੰ ਸਾਡੀ ਨੋਟੀਫਿਕੇਸ਼ਨ ਆ ਮਿਲਦੀ ਰਹੇ ਫਿਲਹਾਲ ਮੈਨੂੰ ਦਿਓ ਇਜਾਜ਼ਤ ਦੇਖਤੇ ਰਹੋ ਸ਼ਰੇ ਪੰਜਾਬ ਨਿਊ ਚੈਨਲ